अंकुलवा हाँ जी सर अपना ये जो समाला स्टेशन है उससे पहले ही पहले हो गई तो उसमें तीन लेडीज़ उन्होंने हेल्प करी उसके बाद में जो वहाँ पे जो के था उसने फिर इधर कांटेक्ट किया फिर उन्होंने एम्बुलेंस मंगा लिए सोना तो अभी आठवा महीने चल रहा है कहाँ से कहाँ लुधियाना से लखनऊ ਹਾਂ ਜੀ ਇਹ ਆਪਣਾ ਇਸਲਾਬ 12 ਉਹਦਾ ਸਾਹਿਤਾ ਜੀ ਉਹਦਾ ਉਹ ਤੋਂ ਮਿਲ ਨਹੀਂ ਹੋਰ ਤੋਂ ਪ੍ਰਭੂ ਸਿੰਘ ਐਮਰਜੈਂਸੀ ਮੈਡੀਕਲ ਆਫਸਰ ਅੱਜ ਦੁਸਵੇਰੇ 7 ਵਜੇ ਸਾਡੇ ਕੋਲ ਪੇਸ਼ੈਂਟ ਆਇਆ ਜੀ ਆਲਰੇਡੀ ਡਿਲੀਵਰੀ ਹੋ ਚੁੱਕੀ ਸੀ ਰੇਲਵੇ ਟ੍ਰੇਨ ਉਹਦੇ ਵਿੱਚ ਹੀ ਡਿਲੀਵਰੀ ਹੋ ਚੁੱਕੀ ਸੀ 8ਵੇਂ ਮਹੀਨੇ ਦੀ ਪ੍ਰੈਗਨੈਂਸੀ ਲੇਡੀ ਸਾ ਮੇਲ ਬੱਚਾ ਹੋਇਆ 2 ਕਿਲੋ weight ਹੈ ਜੀ ਉਹਦਾ ਦੋ ਚਾ ਦੇ ਬੱਚਾ ਦੋਨੇ ਤੰਦਰੁਸਤ ਨੇ ਡਿਲੀਵਰੀ ਟ੍ਰੇਨ 'ਚ ਹੀ ਹੋ ਗਈ ਸੀ ਸਾਡੇ ਕੋਲ ਲਈ ਹੋਇਆ ਮਾਤਾ ਦਾ ਨਾਮ ਹੈਗਾ ਜੀ ਸੋਨਮ ਇਹ ਲੁਬਿਆਣੇ ਤੋਂ ਜਾ ਰਹੇ ਸੀ